ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅੱਜ ਫੇਰ ਮੈਨੂੰ ਭੈਣਾਂ ਕਮੈਂਟ ਕਰਨਗੀਆਂ, ਦੀਦੀ ਤੇ ਪਵਾਇਆ ਨਹੀਂ ਪਲੱਗ। ਬਸ ਜਦੋਂ ਉਹ ਗੱਲ ਆ, ਜਿੱਦੇ ਜਿੱਦੇ ਮਲਾਈ ਰਿੜਕਦੀ ਉਹਦੇ ਮੇਰੇ ਯਾਦ ਆ ਜਾਂਦਾ। ਤੇ ਅੱਜ ਬਣੂਗੀ ਜੀ ਮਿੱਸੀ ਰੋਟੀ। ਲੱਸੀ ਬਣਾ ਲਈ, ਮੱਖਣੀ ਬਣਾਉਣੀ। ਲੱਸੀ ਅਸੀਂ ਦਹੀਂ ਦੀ ਬਣਾਉਣੇ ਆ, ਇਹ ਮਲਾਈ ਅਸੀਂ 4-5 ਦਿਨਾਂ ਤੋਂ ਰਿੜਕਦੇ ਆ। ਇਹ ਮੱਝ ਨੂੰ ਪਿਆ ਲੈਣੇ, ਇਹਦੀ ਲੱਸੀ ਹੁੰਦੀ ਆ ਜਿਹੜੀ। ਲੱਸੀ ਅਸੀਂ ਦਹੀਂ ਦੀ ਬਣਾਉਣੇ ਆ। ਤੇ ਹੁਣ ਆਪਾਂ ਮਧਾਣੀ ਲਾ ਦਾਂਗੇ ਤੇ ਰੋਟੀ ਬਣੂਗੀ ਜਦੋਂ ਨੂੰ, ਉਦੋਂ ਨੂੰ ਆਪਣੀ ਮੱਖਣੀ ਤਿਆਰ ਹੋ ਜੂਗੀ। ਨਾਲ ਨੂੰ ਬੀਬੀ ਨੇ ਬਣਾ ਲਈ ਚਟਣੀ, ਕੱਦੂ ਦੀ ਸਬਜ਼ੀ ਵੀ ਪਈ ਆ ਜਿਹਨੇ ਸਬਜ਼ੀ ਖਾਣੀ ਨੂੰ, ਪਰ ਚਟਣੀ ਤੇ ਮੱਖਣੀ ਨੂੰ ਦੇਖ ਕੇ ਸਬਜ਼ੀ ਕੋਈ ਨਹੀਂ ਖਾਂਦਾ। ਕਰਦੇ ਬੰਦ ਵੀ ਮੈਂ ਇੱਥੇ ਮਧਾਣੀ ਲਾ ਦੂੰ। ਗੁਰਾਦਰ ਸਿੰਘ ਲਾਣਾ ਬਾਣਾ ਹੁਣ ਉੱਠ ਕੇ ਆਇਆ। ਗੁਰਮਨ, ਅਮਾਨਤ, ਗੁਰਾਦਰ, ਹਜੇ ਦੂਜੀ ਪ੍ਰਭਲੀਨ ਪਈ ਆ, ਪ੍ਰਭਲੀਨ ਪਈ ਆ। ਹਜੇ ਜਿਹੜਾ ਟਾਈਮ ਆ 7:15 ਹੋਣ ਵਾਲਾ। ਬੀਬੀ, ਮੈਨੂੰ ਤਾਂ ਕੱਲ ਹੀ ਪਤਾ ਲੱਗਿਆ, ਬੀਬੀ ਕਹਿੰਦੀ ਕਾਇ ਦਿਨਾਂ ਦੀ ਮਾਂ ਨੇ, ਮੈਂ ਬੇਸਣ ਤਾਂ ਪਿਆ ਸੀਗਾ। ਕਹਿੰਦੀ ਮੈਨੂੰ ਤਾਂ ਐਤਕੀ ਬੇਸਣ ਨਹੀਂ ਹੈ। ਮੈਂ ਬੇਸਣ ਤਾਂ ਪਿਆ ਸੀਗਾ।
ਨਾਨੀ, ਨਾਨੀ।
ਬਾਹਲਾ ਕਰਕੇ ਪਾਣੀ ਹੱਥ, ਹਾਏ ਪਾਣੀ ਹੱਥੀਆਂ।
ਕਿਸੇ ਨੂੰ ਸ਼ੌਕ ਹੁੰਦਾ ਜਵਾਕ।
ਉਹਦੇ ਉੱਥੇ ਜਾਨੀ ਲਹਾ ਕੇ ਖਾਂਦੀ ਰੋਟੀ ਵੀ।
ਜਾਂਦੀ ਆ ਮੱਖਣੀ ਮੁੱਖਣੀ ਹੋਵੇ ਨਾਲ ਹਨਾ, ਚਟਣੀ ਮੱਖਣੀ, ਸਬਜ਼ੀ ਵੀ ਪਈ ਆ। ਚੱਲ ਜਿਹਨੇ ਨਹੀਂ ਸਬਜ਼ੀ ਖਾਣੀ, ਪਾਥਣੇ ਖਾ ਲਾਂਗੇ, ਫਰਿੱਜ ਚ ਉਹਨੂੰ ਕੀ ਹੁੰਦਾ ਸਬਜ਼ੀ ਨੂੰ।
ਅੱਜ ਤੁਸੀਂ ਜਾਓਗੇ ਬਈ?
ਅਜੇ ਨਹੀਂ ਪੱਕਾ ਪਤਾ।
ਜਾਂਦੇ ਨਹੀਂ?
ਤੋਰ ਦੇ ਨਹੀਂ ਹਜੇ। 2 ਦਿਨ ਹੋਰ ਲਾ ਜਾ ਮਾਨ ਤਾਂ ਚੰਗਾ ਤੇ ਜਾਏਗੀ।
ਫੜੋ, ਤੈਨੂੰ ਭੇਜ ਦਿਆਂ।
ਫਿਰ ਉੱਥੇ ਯਾਦ ਕਿਹਦੀ ਆਊਗੀ ਤੈਨੂੰ? ਆਉਂਦੀ ਨਹੀਂ ਯਾਦ ਕਿਸੇ ਦੀ?
ਅਜੇ ਨਹੀਂ ਥੋੜੇ ਦਿਨ।
ਹੈਂ? ਸਾਨੂੰ ਤਾਂ ਆਊਗੀ ਯਾਦ ਤੇਰੀ, ਤੈਨੂੰ ਆਉਣੀ ਨੀ ਮਾਮੀ ਦੀ ਜਾਂ ਨਾਨੀ ਦੀ, ਦੀਦੀਆਂ ਦੀ?
ਮੇਰੀ ਵੀ ਨਹੀਂ ਆਉਂਦੀ।
ਨਾਲੇ ਹੱਥ ਨੂੰ ਜਾ ਕੇ ਉਹ ਮਾਮੇ ਨੂੰ ਯਾਦ ਆਈ ਜਾਂਦੀ ਆ।
ਮਾਮੇ ਨੂੰ ਯਾਦ ਆਈ ਜਾਂਦੀ।
ਤੈਨੂੰ ਕਿਹਦੀ ਆਊ?
ਤੈਨੂੰ ਕਿਹਦੀ ਆਊ? ਹੈਂ? ਕੱਪੜੇ ਕੱਢ ਲਿਆਉਣੇ ਇਹਨੇ। ਇੱਕ ਗੇੜਾ ਸੁੱਕਣਾ ਲਾਇਆ ਸੀ ਮਸ਼ੀਨ 'ਚ, ਇੱਕ ਗੇੜਾ ਪਾਇਆ ਹੀ ਸੀ। ਹਜੇ ਫੇਰ ਆਪਾਂ ਬਾਕੀ ਕੱਪੜਾ ਲੀੜਾ ਫੇਰ ਉਹ ਕਰ ਲਾਂਗੇ। ਮਧਾਣੀ ਲਾਤੀ, ਹੁਣ ਜਵਾਕ ਮੱਖਣੀ ਨਾਲ ਰੋਟੀ ਖਾ ਲਾਂਗੇ। ਲੱਸੀ ਬਣਾਈ ਸੀ, ਸਾਰਾ ਕੁਛ ਤਿਆਰ ਹੀ ਆ ਰੋਟੀ ਦੀ।
ਇਹ 'ਚ ਤੌਲੀਏ, ਬੈਡਾਂ ਦੀ ਚਾਦਰ, ਹੋਰ ਕੱਪੜੇ ਨੇ ਨਿੱਕੇ ਮੋਟੇ। ਆ ਇੱਕ ਗੇੜਾ ਧੋਤਾ। ਅੱਜ ਤਾਂ ਚਾਦਰਾਂ ਚੂਦਰਾਂ ਨਾ ਕਈ ਦਿਨ ਹੋ ਗਏ, ਜਵਾਕ ਜੁੱਤੇ ਗਾਹ ਪਾਈ ਜਾਂਦੇ ਸੀ। ਮੈਂ ਕਿਹਾ ਪਾਣੀ ਕੱਢ ਦਾਂਗੇ ਚਾਦਰਾਂ ਦਾ। ਤੇ ਇੰਨੇ ਕੁ ਧੋਤੇ ਸੀ ਪਹਿਲਾਂ, ਹੁਣ ਆਹ ਸਰਫ ਵਾਲੇ ਪਾਣੀ 'ਚ ਚਾਦਰ ਪਾ ਕੇ ਸੌ ਨਿੱਕੀ ਹੋਰ ਪਾਏਗੇ। ਨਾਲ ਦੀ ਤਾਂ ਧੋਈ ਜਾਵਾਂਗੇ ਜਿਵੇਂ ਜਿਵੇਂ ਹੋਈ ਜਾਣਗੇ। ਮੱਝਾਂ ਨਵਾਉਣ ਵਾਲੀਆਂ ਖੜੀਆਂ ਨੇ। ਹੁਣ ਘਿਓ ਕੱਢ ਕੇ ਫੇਰ ਹੀ ਮੱਝਾਂ ਨਵਾਉਂਗੀ। ਇੰਨੇ ਉਹ ਕੱਪੜੇ ਕੁੱਪੜੇ ਸੁੱਕਣੇ ਪਾ ਲੈਣੇ ਕੱਢ ਕੇ ਮਸ਼ੀਨ 'ਚ।
ਮਾਨਕ ਉੱਧਰ ਗਈ ਹੈ। ਕੀ ਹੋ ਗਿਆ? ਕੀ ਹੋਇਆ? ਕੀ ਨਾ ਕੀ?
ਬਾਹਰ ਸੋਹਣਾ ਹੋ ਗਿਆ ਆਪਣਾ, ਹਨਾ ਬੀਬੀ?
ਹੋ ਗਿਆ ਜੀ, ਹੋਇਆ ਪਿਆ ਹੋਣਾ ਵਰ ਗਿਆ।
ਦੇਖੋ।
ਤਾਂ ਉਹ ਸੱਤ ਤੱਕ ਪੱਟੀ ਬੈਠੇ ਨੇ ਸਾਰੇ, ਸੱਤ ਸੁੱਤ ਪੱਟ ਲਈ ਸਾਰੀ, ਭੂਆ ਕੇ ਘਰ ਤੱਕ ਪੱਟ ਲਈ।
ਹਾਂ।
ਸੋਨੀ ਪਤਾ ਨਹੀਂ ਅੱਜ ਆਊਗਾ, ਪਤਾ ਨਹੀਂ।
ਚੱਲ ਧੋਇਆ ਹੀ ਵਧੀਆ ਹੋਇਆ।
ਕੀ?
ਐ ਕਰ, ਹੁਣ ਪਬਲੀ ਨੂੰ ਉਠਾਇਆ, ਆ ਜਾ।
ਭਾਵੇਂ ਇੱਕ ਦੀਦੀ ਨੂੰ ਉਠਾਇਆ।
ਪਬਲਿਕ।
ਕੱਲੀ ਪ੍ਰੋਬਲਮ ਰਹਿ ਗਈ ਸੁੱਤੀ, ਕੱਲੀ ਪ੍ਰੋਬਲਮ ਰਹਿ ਗਈ।
ਪਾਣੀ ਉਹਦੇ ਇਹਦੀ ਮਾਂ
ਨਾ ਨਹੀਂ ਵਾਲਾ।
ਮੇਰੇ ਪੁੱਤ
ਮੈਂ ਮੰਮਾ ਨੇ ਕਿਹਾ ਕਿ ਉੱਠ ਕੇ ਆਏ ਚੰਗਾ,
ਮੇਰੀ ਯਾਰੀ ਦਿੱਤੀ।
ਖਾ ਕੇ ਲੈ ਕੇ ਆਈ ਨਾਲ।
ਲੈ ਕੋਰ ਗੰਡੇ ਕਰੀਏ, ਲੈ ਕੋਰ ਗੰਡੇ ਕਰੀਏ, ਕੋਰ ਗੰਡੇ ਤੇ ਗੰਡੇ।
ਆ ਤਾਂ ਬਾਹਲੇ ਵੱਡੇ ਵੱਡੇ ਚੁੰਨੀਆਂ।
ਮੇਰਾ ਪੁੱਤ ਤੀ, ਇਹ ਮੇਰਾ ਪੁੱਤ ਤਾਂ ਬਾਹਲਾ ਹੀ ਖਾਵਦੀ, ਬਾਹਲਾ ਹੀ ਖਾਵਦੀ। ਸਾਰੀਆਂ ਚੀਜ਼ਾਂ ਦਾ ਪਤਾ ਇਹਨੂੰ। ਰਾਤ ਮੈਂ ਪੰਜੀਰੀ ਦੇ ਚੱਪਲਾਂ ਲਿਆ, ਇੱਥੋਂ ਚੱਕ ਕੇ ਲੈ ਗਿਆ ਭੱਜ ਕੇ। ਹੋਰ ਅੱਜ ਇਹ ਸੁਣਦਾ।
ਚਲੋ ਜੀ, ਆਪਾਂ ਕੱਪੜੇ ਪਾ ਲਈਏ ਸੁੱਕਣੇ, ਕਰਦੇ ਆ ਕੰਮ ਆਪਣੇ ਬਾਹਲੇ ਪਏ ਨੇ। ਸਵੇਰੇ ਸਵੇਰੇ ਕੰਮਾਂ ਦਾ ਬਾਰਾ ਸਾਰਾ ਹੀ ਨਹੀਂ ਆਉਂਦਾ ਹੈਗਾ। ਲੋ ਜੀ, ਬੱਚਾ ਪਾਰਟੀ ਬਾਗੀ ਆਪਣੀ ਖੇਤ। ਪ੍ਰਭਲੀਨ, ਸੁਖਮਨ, ਗੁਰਮਨ, ਅਮਾਨਤ। ਕੱਪੜੇ ਆਪਣੇ ਸਾਰੇ ਧੋ ਕੇ ਤਾਰ ਤੇ ਪਾਏ ਗਏ। ਗੁਰਾਦਰ ਦੀਦੀਆਂ ਨੂੰ ਭਾਲਦਾ ਫਿਰਦਾ ਵੀ ਕਿੱਧਰ ਵਗ ਗਈਆਂ ਅੰਦਰ ਬਾਹਰ। ਆਮਣੀ ਕਿਉਂ ਬਣਾ ਰਹੀ ਹੈ ਕਹੀਂ ਤੇ ਆਮਣੀ ਕੰਮ ਨਹੀਂ ਕਰਦੀ, ਦੇਖੋ ਕੰਮ ਕਰੀ ਜਾਂਦੀ ਹੈ। ਕੰਮ ਕਰਨ ਵਾਲੇ ਹੈਗੇ ਆ ਨਾ, ਦੋ ਦਿਨ ਦਮ ਲੈਣ ਆਈ ਹੈ, ਸੌਰੀ ਕਰਦੀ ਹੈ ਕੰਮ। ਇੱਧਰ ਬਣਾ ਰਹੀ ਹੈ ਬੀਬੀ ਮਿੱਸੀ ਰੋਟੀ ਅੱਜ। ਤੇ ਪ੍ਰਭਲੀਨ ਕਈ ਦਿਨਾਂ ਦੀ ਮੰਗਦੀ ਸੀ। ਗੁਰਾਦਰ ਮਿੱਸੀ ਰੋਟੀ ਖਾ ਹਟਿਆ, ਮੈਂ ਵੀ ਖਾ ਹਟੀ। ਮੈਨੂੰ ਦੇਖ ਕੇ ਨਾ ਮੂੰਹ ਚੋਂ ਪਾਣੀ ਆ ਗਿਆ ਜਦੋਂ ਬੀਬੀ ਬਣਾਉਂਦੀ ਸੀ ਮੱਖਣੀ ਨਾਲ, ਚਟਣੀ ਨਾਲ, ਖੱਟੀ ਲੱਸੀ ਤੇ ਮਿੱਸੀ ਰੋਟੀ ਨਾਲ ਨੂੰ ਥੱਪ ਕੇ ਬਣਾ ਦਈ ਹੈ ਬੀਬੀ ਪਾਣੀ ਦਾ ਹੱਥ ਲਾ ਕੇ।
ਸਾਰੇ ਖਾਵਾਂਗੇ। ਸਵੇਰ ਵੇਲੇ ਤਾਂ ਮਿੱਸੀ ਰੋਟੀ ਹਨਾ, ਅੱਗੇ ਖੇਤ ਜਾਂਦੀ ਹਾਂ ਹਲ ਵਾਹੁੰਦਿਆਂ ਨੂੰ। ਨਾ ਤਾਂ ਪਹਿਲਾਂ ਵਾਲੇ ਜੀ ਕੰਮ ਰਹੇ ਨੇ, ਨਾ ਪਹਿਲਾਂ ਵਾਲਾ ਖਾਣਾ ਰਿਹਾ ਗਾ। ਤੇ ਬਿਮਾਰੀਆਂ ਨੂੰ ਘੇਰਾ ਸੱਦਾ। ਹੁਣ ਤਾਂ ਪੀਜੇ ਚੱਲ ਪਏ, ਹੋਰ ਹੀ ਲੈਦੇ ਖਾਣੇ ਚੱਲ ਪਏ। ਕਿੱਧਰ ਵਗ ਗਈਆਂ ਦੀਦੀਆਂ? ਹੈਂ, ਕੀ ਗੱਲ, ਕਿੱਧਰ ਵਗ ਗਈਆਂ? ਪੀੜੀ ਡਾਲ, ਪੀੜੀ ਕਿੱਥੇ ਆ ਤੇਰੀ ਪੀੜੀ? ਬਾਲ ਪੱਟੀ ਆ ਨਾਬ ਦੇ। ਪੀੜੀ ਕਿੱਥੇ ਆ? ਪੀੜੀ ਡਾ ਕੇ ਬਹਿ ਜਾ। ਦੇਖੀ ਰੁੱਸਿਆ ਬੈਠਾ ਹੈ।
ਬਹਿ ਜਾ ਨਹੀਂ ਹੈਗਾ ਨਾਲੇ ਉਹਨਾਂ ਨੂੰ ਦੇਖ ਕੇ ਮੁੜੇਗਾ ਤਾਂ ਕਿੱਧਰ ਭੱਜ ਗਈਆਂ।
ਹਾਂ, ਆਇਆ ਆਪਾਂ ਭਾਲ ਕੇ ਲਿਆਈਏ।
ਮਨਕੀਤ ਦੇ ਕੱਸੀ ਲਾ ਦੇ।
ਲਾ ਲਾਣੀ ਆ। ਆਇਆ ਦੀਦੀ ਨੂੰ ਭਾਲ ਕੇ ਲਿਆਈਏ। ਆ ਜਾ, ਆਇਆ ਭਾਲ ਕੇ ਲਿਆਈਏ।
ਲੈ ਦੇਖ ਤਾਂ ਕਿੱਧਰ ਭੱਜ ਗਈਆਂ ਉਹ।
ਪਤਾ ਅੱਲਾ ਕਿੰਨੀ ਪਿਆਰੀ ਆਉਂਦੀ ਆ ਨਾਨੀ ਦੀ, ਪਿਆਰ ਕਰਦੇ।
ਦੁਬਾਰੇ ਪਿਆਰ ਕਰ।
ਆ ਜਾ ਪਾਰੀ ਕਰੀਏ।
ਇਹਦਾ ਅਸੀਂ ਕੀ ਕਰੀਏ ਜੀ, ਇਹ ਤਾਂ ਇੰਨਾ ਪੁੱਠਾ ਗਿੱਜ ਗਿਆ, ਇੰਨਾ ਪੁੱਠਾ ਗਿੱਜ ਗਿਆ, ਸੁਖਮਨ ਨੂੰ ਨੀ ਸਕੂਟਰੀ ਦੇ ਹੱਥ ਲਾਉਣ ਦਿੰਦਾ। ਸਿਖਰ ਦੁਪਹਿਰੇ ਚੀਂਗ ਚੰਗਿਆੜਾ ਪਾਤਾ ਕਿ ਮੈਨੂੰ ਲੈ ਕੇ ਚੱਲ ਸਕੂਟਰੀ ਤੇ।
ਆ ਜਾ ਪਾਰੀ ਕਰੀਏ। ਆ ਜਾ,
ਕੁਲਵੀਰ ਚਾਹ ਪੀਣ ਆ ਗਿਆ ਤਾਂ ਰੋ ਪਿਆ ਕਿ ਮੈਨੂੰ ਹਾਂ ਹਾਂ ਖੇਤ ਲੈ ਕੇ ਚੱਲ ਮੋਟਰਸਾਈਕਲ ਤੇ। ਇੰਨਾ ਪੁੱਠਾ ਸੁਭਾਅ ਪੈ ਗਿਆ ਇਹਨੂੰ।
ਆ ਜਾ ਪਾਰੀ ਕਰੀਏ। ਮਾਂ ਆਲੂ।
ਕਿੰਨਾ ਪਿਆਰ ਆਉਣਾ ਨਾਨੀ ਦਾ,
ਦੇਖੋ ਜੀ,
ਬਾਹਲਾ ਪੁੱਠਾ ਗਿੱਜ ਗਿਆ। ਹਾਂ, ਆ ਦੋ ਤੇ ਦੋਤੀਆਂ ਨੇ ਕੀ ਕਾਂਡ ਕਰਤਾ, ਕੀ ਤੋੜਤਾ? ਦੇਖੋ ਮੇਰੀ ਕੜਛੀ ਤੋੜਤੀ।
ਕੀ ਕਹਿੰਦੇ
ਅਸੀਂ ਆਹੀ ਕਾਂਡ ਕਰਨਾ।
ਇਹ ਦੋ ਤੇ ਦੋਤੀਆਂ ਜੰਮੇ ਹੀ ਕਾਂਡ ਕਰਨ ਵਾਸਤੇ ਨੇ।
ਉਹਦੇ ਹੱਥ ਦੇਖੀ ਮੰਮੀ।
ਆਂਦੀ ਮਸਾਂ ਹੀ ਕਾਬੂ ਆਉਣਗੇ।
ਅਸੀਂ ਸਾਲ ਮਗਰੋਂ 10 ਦਿਨ ਰਹਿਣ ਆਉਣਾ, ਅਸੀਂ ਕਾਂਡ ਕਰਨ ਹੀ ਆਉਣੇ ਹੁੰਦੇ ਆ।
ਆ ਬੂਮ ਮਰ ਜਾ, ਕੀ ਲਾਈ ਜਾਂਦੀ ਆ ਸੰਧੂਰ? ਨੀ ਆਏ ਦੇਖੀ ਉਂਗਲ ਕੱਢ ਕੇ ਐ ਲਾ ਲਿਆ, ਕੀ ਆ?
ਨਾ ਤੂੰ ਵੀ ਸੀਸੀ ਜੀ ਖੇਡਦੀ ਆ ਤਾਂ।
ਖੇਡਦੀ ਆ।
ਅੱਛਾ,
ਉਹ ਦੇਖੀ ਹੁਣ ਦੌੜਨ ਨਾਲ ਲੱਗ ਕੇ ਬਹਿ ਗਿਆ। ਖੜਾ ਹੋ ਜਾ ਹੁਣ।
ਉਹ ਪੇ
ਇਹ ਗਾਹਾਂ ਤਾਂ ਪੂਰੀਆਂ ਵੈਬਤਾਂ ਕਰਿਆ ਕਰੂ ਹਨਾ।
ਐ ਹੁਣੀ ਕਰਦਾ।
ਇਹ ਤਾਂ ਹੁਣੀ ਕਰਦਾ।
ਇਹ ਬੜਾ ਪਿਆਰਾ ਮੇਰਾ ਪੁੱਤ।
ਉਹ ਬੋਤਲ ਚੱਕ ਕੇ ਲਿਆ ਬਰਾਦਰ।
ਬੋਤਲ ਲਿਆ ਚੱਕ ਕੇ, ਹੋ ਪਈ ਗੰਡੇ, ਗੰਡੇ ਲਿਆ ਚੱਕ ਕੇ, ਗੰਡੇ ਕੱਟੀਏ।
ਉਹ ਬੋਤਲ ਚੱਕ ਕੇ
ਗੰਡੇ ਲਿਆ ਚੱਕ ਕੇ,
ਗੰਡੇ ਫੜਾ ਦੇ ਮਾਮੀ ਨੂੰ। ਨਹੀਂ ਗੰਡੇ ਚੱਕ ਕੇ।
ਲਿਆ ਗੰਡੇ ਲਿਆ ਚੱਕ ਕੇ ਸਬਜ਼ੀ ਬਣਾਈਏ। ਹੁਣ ਬਸ ਸਾਰੇ ਟਵਾਲਾ ਭਲਾ ਨੀ ਇਹਨਾਂ ਤੋਂ।
ਉਹ ਬੋਤਲ ਚੱਕ। ਗੰਡੇ ਦੇ ਬਾਬਾ ਸਾਰੇ ਢਵਾ ਲੈ ਕੇ।
ਹਾਂ,
ਨਾਨੀ ਦੇ ਉੱਤੇ ਢੇਲਾ ਦੇ।
ਵੇਚ ਦੇ ਗੰਡੇ, ਗੰਡੇ ਵੇਚ ਦੋ, ਵੇਚ ਦੇ ਇੱਧਰ ਗੰਡੇ ਲੈ ਲਓ, ਆਲੂ ਲੈ ਲਓ।
ਗੰਡੇ ਦੇ ਮੰਮੀ।
ਨਹੀਂ ਆਏ ਨਾ ਗਲ ਚ ਫਸ ਜੇ ਨੀ ਗੁੱਸੇ ਦੇ ਮੂੰਹ ਚ ਲਈ ਫਿਰਦੀ ਐ।
ਨਾ
ਉਹਦੇ ਹੱਥ ਤੇ ਕਿਉਂ ਮਾਰੀ ਜਾਂਦੀ ਆ? ਰੋਊ
ਮੰਮੀ ਨੇ ਵੀਡੀਓ ਦਿਖਾਉਂ ਮੈਂ ਤੈਨੂੰ। ਅੱਜ ਆਪਣੇ ਘਰੇ ਆਈ ਹੋਈ ਹੈ ਗੈਂਗ।
ਹੈ
ਵੀਡੀਓ ਬਣਾਈ ਆ ਉਹਨਾਂ ਨੇ।
ਕੌਣ?
ਗੁਲਾਬ ਤੇ ਮਾਨਕ।
ਹਾਂ।
ਬਚ ਜਾ, ਇਨਵਰਟਰ ਕੋਲ ਨਾ ਬਾਹਲਾ ਲੱਗਿਆ ਕਰ, ਨਾਲ ਹੀ ਰੱਖ ਲੂ। ਆ ਫੋਨ ਆਈ ਜਾਂਦਾ।
ਖੇਡ ਲੱਗ।
ਲੋ ਜੀ, ਆਪਾਂ ਲਸਣ ਗੰਢਾ ਛਿੱਲ ਦਿਆਂਗੇ।
ਕੀ ਸੋਹਣੇ।
5 ਵੱਜ ਗਏ। ਸਵੇਰੇ ਕਹਿੰਦੇ ਵੀ ਕੱਦੂ ਭਰਿੰਡੀਆਂ ਤੋਂ ਮਨ ਅੱਕਿਆ ਪਿਆ, ਕਹਿੰਦੇ ਕੜ੍ਹੀ ਬਣਾਇਓ। ਮੈਂ ਕਿਹਾ ਚੱਲ ਬਣਾ ਦਾਂਗੇ। ਸਵੇਰੇ ਟਾਈਮ ਕੰਮ ਜ਼ਿਆਦਾ ਹੋ ਜਾਂਦੇ ਨੇ ਹਨਾ, ਮੈਂ ਲਸਣ ਲੁਸਣ ਛਿੱਲ ਕੇ ਰੱਖ ਲੈਣੇ ਨੇ। ਲਸਣ ਲੁਸਣ ਛਿੱਲਣ ਤੇ ਟਾਈਮ ਲੱਗਦਾ ਗਾ ਹਨਾ। ਗਰਮੀ ਬਹੁਤ ਹੋਈ ਪਈ ਆ, ਪਤਾ ਨਹੀਂ ਚਾਰ ਚਫੇਰੋਂ ਬੱਦਲ ਜਾ ਕੇ ਪਤਾ ਨਹੀਂ ਕਿਹੜੇ ਕਿ ਮੰਗ ਦੇ ਟਲ ਜਾਂਦਾ। ਸਾਡੇ ਤਾਂ ਮੀਂਹ ਨੀ ਪੈਂਦਾ ਹੈਗਾ। ਕਮੈਂਟਾਂ 'ਚ ਭੈਣਾਂ ਕਹਿੰਦੀਆਂ ਨੇ ਸਾਡੇ ਮੀਂਹ ਪੈ ਗਿਆ, ਸਾਡੇ ਮੀਂਹ ਪੈ ਗਿਆ, ਪਰ ਸਾਡੇ ਨਹੀਂ ਪਿਆ ਹੈਗਾ। ਉਹ ਮਾਨ ਤੇ ਹੋਰ ਕੀ ਕਰੀ ਜਾਂਦੀ ਐ ਖੜਕਾ ਦੜਕਾ।
ਆ ਕਰੀਏ ਆ।
ਦੰਦੀ ਵੱਢਦਾ। ਹੁਣ ਬੀਬੀ ਦਾ ਜੂੜਾ ਕਰਵਾ।
ਮੁੰਡਿਆ।
ਇਹਦਾ ਹੁਣ ਪੈਰ ਬਾਹਰ ਨਿਕਲ ਗਿਆ, ਇਹਦਾ ਹੁਣ ਘਰੇ ਜੀ ਕਿੱਥੇ ਲੱਗਦਾ।
ਮੁੰਡਿਆ।
ਇਹਦਾ ਪੈਰ ਬਾਹਰ ਨਿਕਲ ਗਿਆ ਗੁਰਆਦਰ ਸਿੰਘ ਦਾ।
ਮੁੰਡੇ, ਕਿੱਥੇ ਗਿਆ ਤੂੰ? ਚੂਚੜੀ ਮੂਚੜੀ ਮੇਰੀ ਕਿੱਥੇ ਆ?
ਆ ਸੀ।
ਮਾਰਦਾ ਤੂੰ ਕਾਰੀ ਕਰਦਾ ਮਰ ਜਾ। ਮੇਰਾ ਚੂਚੂ ਕਿੱਥੇ ਆ? ਇਹ ਮੇਰੀ ਚੂਚੀ ਕਿੱਥੇ ਆ? ਬਾਹਲਾ ਸਿਆਣਾ ਮੇਰਾ ਪੁੱਤ। ਨਹੀਂ ਨਾਨੀ ਦੇ ਉਹਨੂੰ ਗਾਹਾਂ ਆਊਗਾ, ਭੱਜਿਆ ਨਹੀਂ ਤੇ ਆਉਣਾ ਤੁਹਾਨੂੰ ਜਦੋਂ।
ਹੋਰ ਤਾਂ ਖੇਤੋਂ ਹੀ ਨਹੀਂ ਆਇਆ ਕਰਨਾ ਕੱਦੂ ਚੋਂ।
ਹਾਂ, ਵੱਡਾ ਹੋ ਜੂ, 2.5 ਸਾਲ ਦਾ ਹੋ ਜੂ।
ਮਾਮੂ ਹੋਰੀ ਜੀਰੀ ਲਾਇਆ ਕਰਨਗੇ।
ਪੈ ਸੋਹਣਿਆ।
ਚੱਲ ਮਗਰ ਹੋਣੀ ਲੱਗਦਾ, ਫੇਰ ਤਾਂ ਲੱਗੂਗਾ ਹੀ ਲੱਗੂਗਾ ਗਾਹਾਂ ਨੂੰ। 2.5 ਸਾਲ ਦਾ ਹੋ ਜਾਊਗਾ ਗਾਹਾਂ ਨੂੰ।
ਮੈਂ ਤਾਂ ਐ ਥੋੜਾ ਵੀ ਤੂੰ ਐਤਕੀ ਆਉਂਦੀ ਨੀ। ਵੱਡੀ ਹੋ ਗਈ।
ਕੇਰਾਂ ਤਾਂ ਕਹਿੰਦੀ ਸੀਗੀ ਹਨਾ, ਮੈਂ ਨਹੀਂ ਜਾਂਦੀ ਦਿਆਲਗੜ੍ਹ, ਮੈਂ ਆ ਗਈ।
ਨਾ, ਮੈਂ ਤਾਂ ਕਿਹਾ ਨਹੀਂ।
ਕਹਿੰਦੀ ਉੱਥੇ ਖੇਡਦੀ ਨਹੀਂ ਸੁਖਮਨ ਹੋਰੀਆਂ ਮੇਰੇ ਨਾਲ। ਹੈਂ,
ਮੈਂ ਕਿਹਾ ਹੀ ਨਹੀਂ।
ਗਾਹਾਂ ਨੂੰ ਆਏਂਗੀ?
ਹਾਂ।
ਉਹਦੇ ਤਾਂ ਲੜ ਕੇ ਕਹਿੰਦੀ ਤੇ ਮੈਂ ਨਹੀਂ ਆਉਂਦੀ ਗਾਹਾਂ ਨੂੰ, ਮੈਂ ਤੜਕੇ ਆਪਣੇ ਡੈਡੀ ਨੂੰ ਫੋਨ ਕਰੂੰਗੀ, ਮੈਂ ਜਾਊਂਗੀ।
ਮੈਂ ਕਿਹਾ ਉਹ ਤਾਂ ਗੁੱਸਾ ਦੇ ਨਾ।
ਹੈਂ,
ਗੁੱਸਾ ਚੀਜ਼ ਇਹੀ ਜੀ ਹੈ।
ਭੈਣਾਂ ਨਾਲ ਲੜ ਕੇ ਆਉਂਦੀ ਹੈ।
ਹਾਂ, ਆ ਕੀ ਕਰਦਾ ਨਸੇ ਥੱਪੜ ਲਾਉਂ ਗੰਦਾ ਬੱਚਾ।
ਚਲੋ ਜੀ, ਆਪਾਂ ਛਿੱਲ ਲਈਏ ਲਸਣ ਪਿਆਜ਼, ਫਿਰ ਮਿਲਦੇ।
ਕੀ?
ਆਦਰ।
ਉਹ ਗੰਢੇ ਦਾ ਕਿਆ ਗੰਢੇ ਤੂੰ?
ਗੰਢੇ ਸਾਰੇ ਦਰਵਾਜ਼ੇ 'ਚ ਖਿੰਡਾਏ ਪਏ ਨੇ ਇਹਨਾਂ ਦੇ। ਉਹ ਗੁੱਤੀ ਖੋਲੀ ਫਿਰਦੀ ਆ ਅਮਾਨਤ। ਲੋ ਜੀ, ਆਪਾਂ ਹੁਣ ਆਟਾ ਗੁੰਨ ਦਿਆਂਗੇ। ਆਟਾ ਗੁੰਨ ਕੇ ਆ ਫਿਰਦਾ ਗੁਰਾਦਰ ਤਾਂ, ਤੇ ਫਿਰ ਮੱਝਾਂ ਵੱਲ ਜਾਵਾਂਗੇ।
ਆ ਜਾ, ਬਹਿ ਜਾ, ਬਹਿ ਜਾ।
5:45 ਦਾ ਟਾਈਮ ਹੈ ਹੁਣ। ਧੁੱਪ ਹਜੇ ਐਡੀ ਖੜੀ ਹੈਗੀ। ਹੁਣ ਪਾਣੀ ਪੂਣੀ ਪਿਆਉਣੇ ਆ ਮੱਝਾਂ ਨੂੰ। ਕੇਰਾਂ ਤਾਂ ਨਾ ਬੰਨਣ ਵੇਲੇ ਪੀ ਲਾਂਦੀਆਂ, ਜਦੋਂ 3 ਵਜੇ ਬੰਨ੍ਹ ਦਿਆਂਗੇ, ਉਦੋਂ ਪੀ ਲਾਂਦੀਆਂ ਨੇ ਸਾਰੀਆਂ ਮੱਝਾਂ ਪਾਣੀ। ਹੁਣ ਬਸ 10 ਮਿੰਟਾਂ 'ਚ ਧਾਰ ਚੋ ਲੂੰ, 10 ਮਿੰਟਾਂ 'ਚ ਪਾਣੀ ਨਮਾ ਦੂੰ ਉਹਨਾਂ ਨੂੰ ਦੁੱਧ ਸੂਣ ਵਾਲੀਆਂ ਮੈਸਾਂ ਨੂੰ। ਝੋਟੀਆਂ ਇੱਕ ਟਾਈਮ ਨਮਾ ਦਾਂਗੀ ਹੁੰਦੀ ਹਾਂ, ਸੂਣ ਵਾਲੀਆਂ ਮੱਝਾਂ ਦੁੱਧ ਵਾਲੀ
ਹਾਂ।
ਕੱਲ ਮੈਂ ਸਵਾ ਪੰਜ 5:30 ਖਾ ਦੂੰ।
ਹੁਣ ਦੋ ਟਾਈਮ।
ਅੱਛਾ, ਠੀਕ ਹੈ, ਆਪਣੇ ਨਾਲ ਹੀ ਖਾ ਲੂੰ।
ਹਾਂ, ਮਤਲਬ ਟਾਈਮ
ਉਹ ਤੂੰ ਉੱਠ ਖੜਿਆ ਕਰ, ਦੋ ਰੋਟੀ ਲੈਂਦੀ ਬਸ।
ਕੱਲ ਮੈਂ ਕੁਝ ਵੀ ਜਾਣਾ
ਲੈ ਰੱਖ ਲੈ ਤੇ ਬੁਆ ਲੈ ਕਿੱਥੇ ਹੋਇਆ ਨਹੀਂ ਕਰਾਂ। ਹਾਂ, ਕਰਿਆ ਮੈਂ
ਲੋ ਜੀ, ਟਾਈਮ ਆ ਹੁਣ ਆਥਣ ਦਾ ਹੋ ਗਿਆ। ਆਪਾਂ ਮੱਝਾਂ ਬਾਹਰੇ ਬੰਨ੍ਹਦੇ ਆ, ਬਦਲਾ ਸਦਲੀ ਕਰ ਦਿਆਂਗੇ, ਕਿਉਂਕਿ ਇੱਥੇ ਹੁੰਦੀਆਂ ਨੇ ਮੱਝਾਂ, ਉੱਧਰ ਵੀ ਨਹੀਂ ਲੱਗੀਆਂ ਹੁੰਦੀਆਂ ਹੈਗੀਆਂ। ਕੱਖ ਪਾਉਣੇ ਨੇ। ਥੱਲੇ ਕਰਾ ਲਾ ਸੰਗਲ ਕੱਢ ਦੇਂਗੇ ਗੇੜੇ ਨਾਲ। ਆਹ ਉਰੇ ਖੜ ਗਈ, ਉਰੇ ਕੱਖ ਸੀ ਦਾਣੇ ਆਏ, ਉਰੇ ਖੜ ਗਈ, ਉਰੇ ਗਈ ਨਹੀਂ ਉਧਰ ਨਹਾਉਣ ਵੇਲੇ, ਨਹਾ ਕੇ ਫਿਰ ਇੱਥੇ ਹੀ ਖੜ ਗਈ। ਆਇਆ ਇੱਧਰ ਕਿੱਧਰ ਜਾਂਦੀ ਆ? ਇੱਧਰ ਆ।
ਚੱਲ ਚੱਲ।
ਇੱਧਰ ਹੋ ਜਾ। ਹਾਂ, ਸਾਰਾ ਜ਼ੋਰ ਲਵਾ ਲੈਣੇ ਮੋਟੋ ਜੀ। ਮੂਹਰੇ ਨਹੀਂ ਹੱਥੀ ਦਾ ਹੁੰਦਾ, ਪਰ ਤੂੰ ਮਾਰ ਹੱਥੀ ਦਾ ਹੁੰਦਾ।
ਉਹਦੀ ਰੇਤੀ ਤੂੰ ਖਾ ਗਈ। ਆ ਜਾ। ਇੱਧਰ ਦੱਸ। ਓਏ ਨਾਲ ਆਡਾ ਲਾਉਣ ਨੂੰ ਪਹਿਲਾਂ ਸਿੰਗ ਤੇਰਾ ਆਈਂ ਤੁਰ ਪਿਆ ਗਾ। ਆ ਜਾ। ਸਿੰਗ ਤੜਾਉਣਾ ਦੂਜਾ ਵੀ। ਪੁੱਤ ਸਮਾਰ ਕੇ ਬੰਦ ਕਰਦੀਂ ਪਾਇਪ, ਢਿੱਲੀ ਰਹਿ ਜਾਂਦੀ ਆ ਪ੍ਰਭਲੀਨ। ਸਮਾਰ ਕੇ ਕੱਸ ਦੀ ਪੁੱਤ ਨੂੰ, ਸਮਾਰ ਕੇ ਨਾਲ ਲਾ ਦੇ। ਹੋ ਜਾ। ਆ ਜਾ। ਹੋਰ ਰਹਿ ਗਏ ਦੋ ਟੋਕਰੇ। ਮੈਂ ਤੜਕੇ ਨਾ ਵੱਧ ਪੱਟੇ ਗਏ ਸੀ ਕੱਖ, ਮੈਂ ਭਰ ਕੇ ਸਾਹਮਣੇ ਧਰ ਤੇ ਸੀ। ਜੇ ਧੁੱਪੇ ਪੱਟੇ ਰਹਿ ਜਾਣ ਕੱਖ, ਮੱਝਾਂ ਕੱਖ ਨਹੀਂ ਖਾਂਦੀਆਂ ਮੱਝਾਂ। ਜਿਹੜੇ ਘੱਟ ਹੋਏ ਹੋਰ ਪੱਟ ਕੇ ਪਾ ਲਾਂਗੇ। ਦੋ ਟੋਕਰੇ ਪਾਉਣੇ ਪੈਣਗੇ, ਦੋ ਪੱਟ। ਸਰਦਾਰ ਜੀ ਹੁਣ ਤੜਕੇ ਗਏ ਨੇ, ਖੇਤੋਂ ਆਏ ਨੇ ਪੱਠੇ ਪੁੱਠੇ। ਮੈਂ ਚੱਲ ਮੈਂ ਪਾ ਦਾਂਗੀ ਹਨਾ। ਇੱਕ ਦਿਹਾੜੀ ਦਾ ਡੋਬਾ ਦੇ ਗਿਆ, ਜਿਹੜਾ ਨਵੀਂ ਕੇ ਹੈਲਪਰ ਰੱਖਿਆ ਸੀ, ਉਹ ਆਉਂਦਾ ਨਹੀਂ, ਇਹਨੂੰ ਇਕੱਲੇ ਨੂੰ ਕਰਨਾ ਪੈਂਦਾ। ਦੋ ਟੋਕਰੇ ਘੱਟ ਨੇ। ਚਲੋ ਜੀ, ਆਪਾਂ ਕਰ ਦਿਆਂਗੇ ਹਨਾ ਵੀਡੀਓ the and. ਦੋ ਟੋਕਰੇ ਘੱਟ ਨੇ ਕੱਖਾਂ ਦੇ, ਆਪਾਂ ਵੀਡੀਓ the and ਕਰ ਦਿਆਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਇੱਥੇ ਪੱਖੇ ਚੱਲਦੇ ਨੇ, ਆਰਾਮ ਨਾਲ ਬੈਠੇ ਰਹਿਣਗੇ ਪੋਲੇ ਥਾਂ ਵਿੱਚ। ਸਵੇਰੇ ਆਪਾਂ 4 ਵਜੇ ਤੇ ਕੱਖਾਂ ਤੇ ਬੰਨ੍ਹ ਦੇਣੇ ਹੁੰਦੇ ਆਂਗੇ, ਕਿਉਂਕਿ ਆਹ ਪੱਖੇ ਬੰਦ ਕਰ ਦਾਂਗੇ ਹੁਣ ਹਨਾ। ਤੇ ਕੱਟੀਆਂ ਇੱਥੇ ਖੜੀਆਂ ਨੇ, ਸਵੇਰੇ ਫਿਰ ਬੰਨ੍ਹਣੀਆਂ ਔਖੀਆਂ ਹੋ ਜਾਂਦੀਆਂ ਨੇ, ਭੱਜਦੀਆਂ ਨੇ ਨਾ। ਛੋਟੀਆਂ ਕਰਕੇ ਹੁਣ ਨਵ੍ਹਾ ਕੇ ਪਾਣੀ ਪਿਆ ਕੇ ਇੱਥੇ ਬੰਨ੍ਹ ਦਿੱਤੀਆਂ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਦੋ ਟੋਕਰੇ ਕੱਖਾਂ ਦੇ ਰਹਿ ਗਏ ਤੇ ਦਾਣਾ ਪਾ ਕੇ ਉਹ ਮੱਝ ਦੇ ਸਿੰਗ 'ਚ ਤੇਲ ਤੂਲ ਲਾ ਕੇ ਬਸ ਆਪਾਂ ਹਨਾ ਨਹਾਉਣੇ ਧੋਣੇ ਆਂਗੇ। ਆਥਣ ਦੇ ਕੰਮ ਨਿਬੜ ਗਏ ਨੇ, ਰੋਟੀ ਬਣ ਗਈ ਆ, ਅੱਧੇ ਪਰਿਵਾਰ ਨੇ ਰੋਟੀ ਵੀ ਖਾ ਲਈ ਹੈਗੀ। 6:45 ਦਾ ਟਾਈਮ ਹੈਗਾ ਹੁਣ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।